ਅੰਮ੍ਰਿਤਸਰ ਵਿੱਚ ਲਗਾਤਾਰ ਹੀ ਗੋਲੀ ਚੱਲਣ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਪਿੰਡ ਬਲਕਲਾਂ ਤੋਂ ਸਾਹਮਣੇ ਆਇਆ ਜਿੱਥੇ ਇੱਕ ਜੰਜਕਰ ਦੇ ਵਿੱਚ ਅਚਾਨਕ ਹੀ ਗੋਲੀਆਂ ਚੱਲੀਆਂ ਇਸ ਗੋਲੀਕਾਂਡ ਤੁਰੰਤ 22 ਸਾਲਾ ਨੌਜਵਾਨ ਦੀ ਮੌਤ ਹੋ ਗਈ ਜਦਕਿ ਇੱਕ ਹੋਰ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਿਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਉੱਥੇ ਹੀ ਜਾਣਕਾਰੀ ਮੁਤਾਬਕ ਪਤਾ ਚੱਲਿਆ ਕਿ ਮਾਮੂਲੀ ਝਗੜੇ ਤੋਂ ਬਾਅਦ ਨੌਜਵਾਨਾਂ ਵੱਲੋਂ ਪਿਸਤੌਲ ਕੱਢ ਕੇ ਗੋਲੀਆਂ ਚਲਾ ਦਿੱਤੀਆਂ ਗਈਆਂ ਘਟਨਾ ਤੋਂ ਬਾਅਦ ਪੂਰੇ ਪਿੰਡ ਵਿੱਚ ਹੀ ਦਹਿਸ਼ਤ ਦਾ ਮਾਹੌਲ ਹੈ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਮਾਮਲਾ ਦਰਜ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਹਾਂ ਇੱਕ ਛੰਨੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਸੋਨੂ ਕੀ ਉਹ ਗੱਲਬਾਤ ਇਜਲੀ ਗੋਲੀ ਚੱਲੀ ਕੱਲ ਬਾਅਦ ਉਹ ਗੱਲ ਕਾਂਡੇ ਹੀ ਵੀਰ ਨੰਦ ਜੇਨਾ ਤੇ ਉਹਨਾਂ ਨੇ ਪਿਸਤੌਲ ਕੱਢੇ ਤਿੰਨ ਚਾਰ ਤੇ ਆਇਆ ਤੇ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਇੱਕ ਛੰਨੀ ਹੀ ਉਹਨਾਂ ਦੇ ਮੇਨ ਜਿਹੜਾ ਤੇ ਇੱਕ ਉਹਦਾ ਭਰਾ ਵਾਵਾ ਚਲਾਈਆਂ ਨਾ ਦੋ ਉਹਦੇ ਮੁੰਡੇ ਤੇ ਮਾਰੀਆਂ ਦੋ ਤੇ ਬਾਕੀ ਸਿੱਧੀਆਂ ਫੈਰ ਤਿੰਨ ਚਾਰ ਪੰਜ ਛੇ ਕ ਫੈਰ ਕੀਤੇ ਕਿੰਨੇ ਜਾਨਾਂ ਤੇ ਗੋਲੀ ਲੱਗੀ ਗੋਲੀ ਦੋ ਜਾਨਾਂ ਤੇ ਕੀ ਹਰਾਤ ਦਾ ਇੱਕ ਪੂਰਾ ਹੋ ਗਿਆ ਮੌਕੇ ਦੇ ਇੱਕ ਦੇ ਪੱਟ ਚ ਇਹਨਾਂ ਦੀ ਡੈਥ ਹੋਈ ਉਹਦਾ ਕੀ ਨਾਮ ਹੈ ਉਹਦਾ ਨਾਮ ਸਿਮਰਜੀਤ ਸਿੰਘ ਕਿੰਨੇ ਉਮਰ ਉਹਦੀ ਹਣੀ ਬਾਈਕ ਸਾਹ ਇਹ ਰਣਨੀਤੀ ਕੋਈ ਕਿਤਰਾ ਦੇ ਪਹਿਲਾਂ ਦੋ ਕੁ ਦਿਨ ਫੋਨ ਤੇ ਗੱਲ ਹੋਈ ਸੀ ਇਹਨਾਂ ਦੀ ਉਹ ਅੱਗੇ ਵੀ ਗਲਗੁੱਲ ਪੈ ਕੇ ਗਏ ਉਦੋਂ ਉਹ ਚਲ ਗਏ ਹੁਣ ਉਹ ਤਿਆਰੀ ਚਾਏ ਤੇ ਗੋਲੀਆਂ ਮਾਰਤੀਆਂ ਉਹਨਾਂ ਨੇ ਜਿਹੜੀ ਵਾਰਦਾਤ ਹੋਈ ਗੋਲੀ ਚੱਲੀ ਕਿੱਥੇ ਚੱਲੀ ਜਾਂਜ ਘੜ ਚੱਲੀ ਹਾਂਜੀ ਕਿੰਨੇ ਵਜੇ ਦਾ ਸਮਾਂ ਲਗਣਾ ਕਿੰਨੇ ਵਜੇ ਸਮਾਂ ਕੋਈ ਹੋਣਾ 5 ਵਜੇ ਦਾ ਸਮਾਂ ਕਾਬਲ ਸਿੰਘ ਆਪਣਾ ਨਾਂ ਕਿੱਥੋਂ ਰਹਿੰਦਾ ਬਾਲਕ ਲਾਂਦੀ ਜੀ ਕੀ ਮਾਮਲਾ ਹੈ ਮਾਮਲਾ ਸਾਰਾ ਆਪਣੇ ਯਾਰ ਦੋਸਤੀ ਨਾਰਮਲ ਹੀ ਗੱਲ ਹੋਈ ਹੈ ਸਾਰਾ ਆਣ ਕੇ ਗੱਲ ਤੱਕ ਗੋਲੀਆਂ ਗਾਲੀਆਂ ਚਲਾਤੀਆਂ ਸਾਰੇ ਨਾਨਕੇ ਇਹ ਸੰਨੀ ਸਰ ਬੱਲਾ ਇਹ ਪੱਠੇ ਦਾ ਸਾਰੇ ਬਾਬੇ ਬੱਲੂ ਦਾ ਪਿਛੋ ਬਾਬੇ ਬੱਲੂ ਦਾ ਸਰ ਡੋਨੀ ਦੰਨੀ ਨਹੀਂ ਹੋਣੀ ਜਿਹੜੇ ਆ ਸਾਰਾ ਬਿੱਲਾ ਵਾਂਗਾ ਉਹਨਾਂ ਦੇ ਟੱਚ ਦੇ ਵਿੱਚ ਹੈਗਾ ਬੰਦਾ ਇਹ ਸਾਰੇ ਕੀ ਕਰਨਾ ਕਿਉਂ ਜੜੀ ਹੈਗਾ ਸਾਜੀ ਕੋਈ ਕਰਨਾ ਨਹੀਂ ਸਾਰਾ ਪ੍ਰਾਣੀ ਰੰਜਿਸ਼ ਨਹੀਂ ਸਾਰਾ ਡੇ ਯਾਰ ਤੁਸੀਂ ਕੋਈ ਇਦਾਂ ਨਾਰਮਲ ਹੀ ਗੱਲ ਹੋਈ ਹੈ ਸਾਰਾ ਕੋਈ ਜਿਆਦੀ ਗੱਲ ਨਹੀਂ ਹੈ ਨੇਵੇ ਦਾ ਇਹ 5 ਵਜੇ ਦੀ ਗੱਲ ਸਰ ਇਹ ਕਰੀ ਜਿਹੜੇ ਇਹ ਸਰ ਮੋੜ ਤੇ ਹੀ ਜਾਂਚ ਕਰ ਵਾਲੇ ਨੇ ਹਮਲਾ ਕਿਹੜੀ ਚੀਜ਼ ਨਾਲ ਕੀਤਾ ਉਹ ਸਰ ਪਿਸਤੌਲ ਹੀ ਨਾ ਗੁੱਟ ਨਾ ਜਾਣ ਸਰ 2-3 ਵਾਰੀ 2-3 ਫਾਇਰ ਤੇ ਹੋਈ ਹੋਣਗੇ ਇੱਕ ਤੇ ਮੇਰੇ ਸਰ ਲੱਤ ਜ ਵੱਜੀ ਪਹਿਲਾਂ ਤੇ ਮੇਰੇ ਨਾਲ ਦੇ ਨੇ ਪਿਸਤੌਲ ਫੜਿਆ ਉਹਦੇ ਛਾਤੀ ਹੀ ਮਾਰੀ ਸੰਨੀ ਨੇ ਦੋਵੇਂ ਸੰਨੀ ਸੰਨੀ ਜਦਿਆਂ ਗੋਲੀਆਂ ਸੰਨੀ ਨੇ ਚਲਾਈਆਂ ਹਾਂਜੀ ਜਿਹੜੇ ਤੁਹਾਡੇ ਨਾਲ ਜਿਹਦੇ ਦੂਸਰੇ ਤੇ ਗੋਲੀ ਲੱਗੀ ਉਹ ਤਾਂ ਕੀ ਹਲਾ ਤੇ ਸਿਮਰਨਜੀਤ ਸਿੰਘ ਸਰ ਉਹਦੀ ਮਾਰੇ ਨੂੰ ਪਤਾ ਨਹੀਂ ਕੀ ਗੱਲ ਬਾਤ ਹੈ ਉਹਦੇ ਕਿੱਥੇ ਲੱਗੀ ਗੋਲੀ ਉਹਦੇ ਮੈਂ ਛਾਤੀ ਦੀ ਵੇਖੀ ਗੋਲੀ ਮੇਰੇ ਸਿਰ ਪੱਟ ਜਿਵੇਂ ਗੋਲੀਆਂ ਚੱਲੀਆਂ ਸਰ 2 3 4 ਕੋ 4 ਕੋ ਚੱਲੀਆਂ ਹੋਣਗੀਆਂ ਸਾਰੇ ਕੀ ਹੋਣਗੇ ਇਮਾਮ ਮੰਗ ਲਈ ਕਰ ਦੇ ਮੰਗ ਸਾਰ ਇਨਸਾਫ ਚਾਹੀਦਾ ਹਨ ਓਕੇ ਦੇ ਬੱਚੇ ਗੋਲੀ ਚੱਲੀ ਬਲਕਲਾਂ ਦੇ ਵਿੱਚ ਕੀ ਮਾਰਨ ਸਾਬ ਇਹ ਜੀ ਉੱਥੇ ਇਹਨਾਂ ਦਾ ਜਾਂਚ ਘਰ ਬਲਕਲਾਂ ਲੱਗੇ ਗੋਲੀ ਚੱਲੀ ਆ ਇਹਦੇ ਵਿੱਚ ਜਿਹੜੀ ਆ ਇੱਕ ਲੜਕੇ ਦੀ ਮੌਤ ਹੋ ਚੁੱਕੀ ਐ ਸਮਰਜੀਤ ਸਿੰਘ ਵੀ ਤੇ ਦੂਜੇ ਨੂੰ ਘੱਟ ਦੇ ਵਿੱਚ ਗੋਲੀ ਲੱਗੀ ਐ ਜੋ ਇੱਥੇ ਆ ਹੀ ਉਹਦੇ ਬਿਆਨ ਲੈਣ ਵਾਸਤੇ ਗੁਰਨਾਨਕ ਹਸਪੀਟਲ ਆਏ ਆ ਕੀ ਕਾਰਨ ਮੰਨਦੇ ਕੀ ਕਾਰਨ ਜੀ ਕਾਰਨ ਇਹਨਾਂ ਦਾ ਕੋਈ ਜੋ ਪਤਾ ਲੱਗਾ ਉਹ ਪੰਜ 6 ਦਿਨ ਪਹਿਲਾਂ ਉਹਨਾਂ ਦਾ ਆਪਸ ਵਿੱਚ ਮਾਮੂਲੀ ਝਗੜਾ ਆਇਆ ਸੀ ਇਸੇ ਰਿੰਚ ਕਰਕੇ ਇਹਨਾਂ ਨੇ ਆਪਸ ਵਿੱਚ ਜਿਹੜੀ ਆ ਗੋਲੀ ਗੋਈ ਬਾਰੀ ਕੀ ਕਾਟਨੇ ਗੋਲੀ ਚਲਾਈ ਇਹ ਗੈਂਗਵਾਰ ਦਾ ਨਹੀਂ ਇਹ ਦੋ ਤੇ ਗੈਂਗਵਾਰ ਨਹੀਂ ਉਹ ਲਾਗੇ ਬੰਨਦੇ ਇਹ ਸਾਰੇ ਪਿੰਡ ਦੇ ਹੀ ਆ ਤੇ ਕੁਝ ਜੋ ਪਤਾ ਲੱਗਾ ਵੀ ਕੁਝ ਇਹਨਾਂ ਦੇ ਪਿੰਡ ਦੇ ਬਾਲ ਕੋਲੋਨੀ RAM NAN ਕੋਲੋਨੀ ਦੇ ਆ ਤੇ ਕੁਝ ਲੱਗੇ ਬਨੇ ਦੇ ਆ ਜੀ ਜਿਹੜੇ ਜਿਹੜੇ ਲੜਕੇ ਦਰਦ ਹੋਈ ਆ ਕਿ ਜਿਨ੍ਹਾਂ ਦੇ ਦੋਵੇਂ ਭਰਾ ਹੀ ਆ ਸੀ ਇਹ ਸਕੇ ਦੋਵੇਂ ਭਰਾ ਆ ਜੀ ਸਿਮਰਜੀਤ ਸਿੰਘ ਤੇ ਜਿਹੜਾ ਇੱਕ ਲੱਗ ਉਹਦੀ ਕੋਈ ਬਾਈ ਤੇ ਬਾਈਕ ਸਾਲ ਲੈ ਜਾਏ ਤੇ ਦੂਸਰੇ ਦੀ ਹਾਲਤ ਦੂਸਰੇ ਦੀ ਹਾਲਤ ਬਿਲਕੁਲ ਠੀਕ ਆ ਜਿਹੜੇ ਪੱਟ ਦੇ ਵਿੱਚ ਗੋਲੀ ਲੱਗੀ ਆ ਜੀ ਉਹਦਾ ਹਾਲਤ ਠੀਕ ਆ ਕੀ ਕਾਰਵਾਈ ਹੋਣੀ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੇਸ ਰਜਿਸਟਰ ਕਰਨ ਲੱਗੇ ਆ ਜੀ ਸਖਤੋ ਸਖਤ ਕਾਰਵਾਈ ਕਰਾਂਗੇ ਬਿਊਰੋ ਰਿਪੋਰਟ ਪਰਖਟੀ ਵੀ ਅੰਮ੍ਰਿਤਸਰ